ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੋਈ ਕਾਰਵਾਈ ਜਾਂਚ ਦਾ ਵਿਸ਼ਾ ਹੈ। ਕੀ ਉਸ ਦੇ ਵਿੱਚ ਉਹਨਾਂ ਦੇ ਨਾਲ ਬਦਲਾਖੋਰੀ ਦੀ ਭਾਵਨਾ ਦੇ ਨਾਲ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਜਾਂ ਫਿਰ ਸੱਚਮੁੱਚ ਹੀ ਉਹ ਉਹਨਾਂ ਦੇ ਉੱਤੇ ਜੋ ਇਲਜ਼ਾਮ ਲੱਗੇ ਨੇ ਕਿ ਉਹ ਸਹੀ ਨੇ, ਕਿ ਉਹਨਾਂ ਦੇ ਵੱਲੋਂ ਜਦੋਂ ਉਹ ਮੰਤਰੀ ਹੁੰਦੇ ਸੀ ਕਿ ਉਹਨਾਂ ਦੇ ਵੱਲੋਂ ਚਿੱਟਾ ਖੁਦ ਵਿਕਾਇਆ ਜਾਂਦਾ ਸੀ, ਜਾਂ ਫਿਰ ਉਹ ਇਸ ਦੀ ਸਪੋਰਟ ਕਰਦੇ ਸੀ, ਜਾਂ ਫਿਰ ਉਹਨਾਂ ਨੇ ਵੱਧ ਆਮਦਨ ਸੀ ਜਿਹੜੀ ਜਦੋਂ ਆਪਣਾ ਕਾਰਜਕਾਲ ਸੀ, ਜਿਹੜੀ ਆਮਦਨ ਤੋਂ ਵੱਧ ਜਾਇਦਾਦ ਕੀ ਉਹਨਾਂ ਨੇ ਬਣਾਈ ਹੈ, ਹੁਣ ਇਹ ਜਾਂਚ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਗਰਮ ਹੋ ਚੁੱਕੀ ਹੈ। ਪਰ ਇੱਥੇ ਸਿਆਸੀ ਤੌਰ ਦੇ ਉੱਤੇ ਦੋ ਮੂੰਹੇ ਸੱਪ ਕਹਿ ਲਈਏ ਆਪਾਂ, ਜਿਸ ਤਰ੍ਹਾਂ ਕਹਿੰਦੇ ਹੁੰਦੇ ਆ, ਦੋ ਮੂੰਹੇ ਸਿਆਸੀ ਬਿਆਨ ਵੀ ਸਾਹਮਣੇ ਆ ਰਹੇ ਨੇ, ਕਿਉਂਕਿ ਇੱਕ ਬਿਆਨ ਹੁਣ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਜਾਂ ਫਿਰ ਬੀਜੇਪੀ ਦੇ ਵੱਲੋਂ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ, ਉਹਨਾਂ ਨੂੰ ਜਾਣ ਬੁੱਝ ਕੇ ਤੰਗ ਕੀਤਾ ਜਾ ਰਿਹਾ। ਬਿਕਰਮ ਸਿੰਘ ਮਜੀਠੀਆ ਨੂੰ ਤਾਂ ਤੰਗ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ bhagwant mann ਦੇ ਉੱਤੇ ਜਿਸ ਤਰ੍ਹਾਂ ਸ਼ਬਦੀ ਵਾਰ ਕੀਤੇ ਨੇ, ਇੱਕ ਮੰਤਰੀ ਦੀ ਫੋਟੋ ਵਾਇਰਲ ਕੀਤੀਆਂ ਨੇ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕਦੇ ਨੇ। ਇੱਕ ਪੱਖ ਤਾਂ ਇਹ ਕਿਹਾ ਜਾ ਰਿਹਾ ਉਹਨਾਂ ਦੇ ਵੱਲੋਂ, ਪਰ ਜਦੋਂ ਕਾਂਗਰਸ ਦੇ ਲੀਡਰ ਸੀ ਜਿਹੜੇ ਮੌਜੂਦਾ ਸਮੇਂ ਦੇ ਵਿੱਚ, ਚਰਨਜੀਤ ਚੰਨੀ ਦੀ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਚੋਣ ਪ੍ਰਚਾਰ ਕਰਦੇ ਸੀ ਤਾਂ ਉਦੋਂ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾਉਂਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੇ ਵਿੱਚ ਚਿੱਟਾ ਲੈ ਕੇ ਆਉਂਦਾ। ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਦੇ ਮਸਲੇ ਦੇ ਵਿੱਚ ਵੀ ਜਿਸ ਤਰ੍ਹਾਂ ਖੂਬ ਘੇਰਦੇ ਹੁੰਦੇ ਸੀ ਜਾਂ ਫਿਰ ਸਿਆਸੀ ਚੋਣ ਪ੍ਰਚਾਰ ਦੇ ਵਿੱਚ ਘੇਰਦੇ ਹੁੰਦੇ ਸੀ, ਭਾਵੇਂ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣੇ ਸੀ ਤਾਂ ਉਹਨਾਂ ਨੇ ਜੇਲ੍ਹ ਦੇ ਵਿੱਚ ਵੀ ਭੇਜਿਆ ਸੀ ਬਿਕਰਮ ਸਿੰਘ ਮਜੀਠੀਆ ਨੂੰ। ਉਦੋਂ ਵੀ ਬਿਕਰਮ ਸਿੰਘ ਮਜੀਠੀਆ ਜਦੋਂ ਬਾਹਰ ਆ ਕੇ ਉਹਨਾਂ ਦੇ ਉੱਤੇ ਬਹੁਤ ਸਵਾਲ ਖੜੇ ਕਰਦੇ ਸੀ। ਜਦੋਂ ਬਿਕਰਮ ਸਿੰਘ ਮਜੀਠੀਆ ਨੇ ਉਦੋਂ ਤੰਜ ਕੱਸਿਆ ਸੀ, ਜਦੋਂ ਮਾਨ ਸਰਕਾਰ ਹੈ ਜਿਹੜੀ ਮੁੱਖ ਮੰਤਰੀ bhagwant mann ਦੀ ਸਰਕਾਰ ਜਦੋਂ ਬਣੀ ਸੀ ਤਾਂ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੇ ਉੱਤੇ ਕਾਰਵਾਈ ਕੀਤੀ ਸੀ। ਤਾਂ ਜਦੋਂ ਚਰਨਜੀਤ ਸਿੰਘ ਚੰਨੀ ਪ੍ਰੈਸ ਕਾਨਫਰੰਸ ਦੇ ਵਿੱਚ ਰੋ ਪਏ ਸੀ ਤਾਂ ਹੁਣ ਉਹ ਕਹੀ ਜਾਂਦੇ ਸੀ ਕਿ ਹੁਣ ਰੋਈ ਜਾਂਦੇ ਨੇ, ਚੀਂ ਚੀਂ ਕਰੀ ਜਾਂਦੇ ਨੇ, ਤਾਂ ਬਿਕਰਮ ਸਿੰਘ ਮਜੀਠੀਆ ਨੇ ਉਦੋਂ ਉਹਨਾਂ ਦੇ ਉੱਤੇ ਵਾਰ ਕੀਤੇ ਸੀ। ਪਰ ਅੱਜ ਜਿਹੜੀ ਸਥਿਤੀ ਹੈ, ਅੱਜ ਜਿਸ ਤਰ੍ਹਾਂ ਭਾਵੇਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਰਵਨੀਤ ਬਿੱਟੂ ਦਾ ਅੱਜ ਬਿਆਨ ਹੈ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਹੈ। ਪਹਿਲਾ ਬਿਆਨ ਜਿਹੜਾ ਹੁੰਦਾ ਸੀ ਉਸਦੇ ਵਿਰੁੱਧ ਹੁੰਦਾ ਸੀ। ਅਸਲ ਦੇ ਵਿੱਚ ਇਸ ਦੇ ਵਿੱਚ ਸੱਚਾਈ ਕੀ ਹੈ? ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਨੇ ਅੱਜ ਉਹ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਸ ਤਰ੍ਹਾਂ ਕਹਿੰਦੇ ਵੀ ਨਸ਼ੇ ਦਾ ਤਸਕਰ ਹੈ, ਜਾਂ ਫਿਰ ਜਾਂ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ, ਜਾਂ ਫਿਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ, ਪਰ ਅਰਵਿੰਦ ਕੇਜਰੀਵਾਲ ਵੀ ਪਹਿਲਾਂ ਮਾਫੀ ਮੰਗ ਚੁੱਕੇ ਸੀ। ਹੁਣ ਇਹ ਦੋ ਮੂੰਹੀ ਸਿਆਸੀ ਬਿਆਨ ਹੈ ਜਿਹੜੇ, ਇਹ ਆਖਰਕਾਰ ਇਹਨਾਂ ਦੇ ਪਿੱਛੇ ਅਸਲ ਦੇ ਵਿੱਚ ਕੀ ਹੈ? ਕਿਉਂਕਿ ਮੁੱਖ ਮੰਤਰੀ bhagwant mann ਦੇ ਇੱਕ ਬਿਆਨ ਦੀ ਹੋਰ ਆਪਾਂ ਚਰਚਾ ਕਰ ਲਈ ਸੁਖਪਾਲ ਸਿੰਘ ਖਹਿਰਾ ਵਾਲੇ ਮਸਲੇ ਦੀ। ਜਦੋਂ ਸੁਖਪਾਲ ਸਿੰਘ ਖਹਿਰਾ ਮਾਨ ਸਰਕਾਰ ਦੇ ਨਾਲ ਸੀ, ਜਦੋਂ ਸੁਖਪਾਲ ਸਿੰਘ ਖਹਿਰਾ ਜਦੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਵਿਰੋਧੀ ਧਿਰ ਦੇ ਨੇਤਾ ਸੀ, ਤਾਂ ਉਹਨਾਂ ਦੇ ਉੱਤੇ ਵੀ ਇਹ ਕਾਰਵਾਈ ਕੀਤੀ ਗਈ ਸੀ, ਤਾਂ ਉਹਨਾਂ ਨੇ ਇਸ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਸੀ ਜਦੋਂ। ਪਰ ਜਦੋਂ ਮੁੱਖ ਮੰਤਰੀ bhagwant mann ਦੀ ਸਰਕਾਰ ਆਉਂਦੀ ਹੈ, ਸੁਖਪਾਲ ਸਿੰਘ ਖਹਿਰਾ ਛੱਡ ਕੇ ਕਾਂਗਰਸ ਦੇ ਸ਼ਾਮਲ ਹੋ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਂਦੀ ਹੈ। ਉਦੋਂ ਉਹਨਾਂ ਦੇ ਬਿਆਨ ਹੋਰ ਹੁੰਦੇ ਨੇ, ਅੱਜ ਉਹਨਾਂ ਦੇ ਬਿਆਨ ਹੋਰ ਨੇ। ਕਿਤੇ ਨਾ ਕਿਤੇ ਸਿਆਸੀ ਜਿਹੜੇ ਦੋ ਮੂੰਹੇ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਬੜੇ ਘਾਤਕ ਬਣੇ ਹੋਏ ਨੇ। ਕੀ ਪੰਜਾਬ ਦੇ ਲੋਕ ਕੀ ਸਮਝਦੇ ਨੇ? ਕੀ ਪੰਜਾਬ ਦੇ ਲੋਕ ਇੰਨੇ ਮੂਰਖ ਨੇ ਕਿ ਜਦੋਂ ਜਦੋਂ ਇਹਨਾਂ ਦੇ ਵੱਲੋਂ ਪਹਿਲਾਂ ਬਿਆਨ ਦਿੱਤੇ ਗਏ ਸੀ ਉਹ ਸਹੀ ਸੀ ਜਾਂ ਫਿਰ ਅੱਜ ਦਿੱਤੇ ਜਾ ਰਹੇ? ਇਹ ਜਾਂਚ ਦਾ ਵਿਸ਼ਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੋਸ਼ੀ ਹੈ ਜਾਂ ਫਿਰ ਨਹੀਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਹਿੱਕ ਤਾਣ ਕੇ ਗੱਲ ਕਹੀ ਹੈ ਕਿ ਮੇਰੇ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਬੇਬੁਨਿਆਦ ਹੈ, ਇਹ ਮੈਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ। ਉਹਨਾਂ ਦਾ ਵਿਸ਼ਵਾਸ ਹੈ ਜਿਹੜਾ ਕਾਨੂੰਨ ਦੇ ਉੱਤੇ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਅੱਜ ਅਕਾਲੀ ਦਲ ਦੇ ਵਿੱਚ ਇੱਕੋ ਇੱਕ ਅਜਿਹਾ ਲੀਡਰ ਹੈ ਜਿਸ ਨੇ ਵਿਰੋਧੀ ਪਾਰਟੀਆਂ ਨੂੰ ਜਾਂ ਫਿਰ ਕਹਿ ਲਈਏ ਮੌਜੂਦਾ ਸਰਕਾਰ ਨੂੰ ਵਕਤ ਪਾਇਆ ਹੋਇਆ ਹੈ। ਉਹਨਾਂ ਨੂੰ ਲੈ ਕੇ ਜਦੋਂ ਕੋਈ ਪ੍ਰੈਸ ਕਾਨਫਰੰਸ ਕਰਦੇ ਨੇ ਜਾਂ ਫਿਰ ਕੋਈ ਅੰਕੜਿਆਂ ਦੇ ਤਹਿਤ ਕੋਈ ਸਬੂਤ ਕੱਢ ਕੇ ਲੈਂਦੇ ਨੇ, ਕਿਤੇ ਨਾ ਕਿਤੇ ਸਾਰੀ ਸਰਕਾਰ ਹੀ ਹਿੱਲ ਜਾਂਦੀ ਹੈ, ਤਾਂ ਜਿਹੜੀ ਭਾਜੜਾਂ ਪੈ ਜਾਂਦੀਆਂ ਨੇ ਕਿ ਆਖਰਕਾਰ ਹੁਣ ਕਿਸ ਦੀ ਵਾਰੀ ਹੈ। ਇੱਥੋਂ ਤੱਕ ਵੀ ਕਈ ਵਿਧਾਇਕ ਆਮ ਆਦਮੀ ਪਾਰਟੀ ਦੇ, ਸੁਖਪਾਲ ਸਿੰਘ ਜਿਸ ਤਰ੍ਹਾਂ ਖਹਿਰਾ ਬੋਲਦੇ ਨੇ ਆਮ ਆਦਮੀ ਪਾਰਟੀ ਦੇ, ਇਹ ਦੋ ਲੀਡਰ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਬੋਲਦੇ ਨੇ, ਪਰ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਨੇ ਜਿਹੜੇ ਇਹਨਾਂ ਦੇ ਖਿਲਾਫ ਬੋਲਣ ਤੋਂ ਡਰਦੇ ਨੇ। ਉਹਨਾਂ ਨੂੰ ਇਹ ਡਰ ਹੈ ਕਿਤੇ ਜੇ ਕਦੇ ਇਹ ਸਾਡਾ ਨਾ ਕੁਝ ਅੰਕੜਾ ਕੱਢ ਲਿਆਣ, ਕਿਉਂਕਿ ਅੱਜ ਆਮਦਨ ਤੋਂ ਵੱਧ ਜਾਇਦਾਦ ਦੇ ਮਸਲੇ ਦੇ ਵਿੱਚ ਭਾਵੇਂ ਦੂਜੀਆਂ ਪਾਰਟੀ ਨੂੰ ਆਮ ਆਦਮੀ ਪਾਰਟੀ ਘੇਰ ਰਹੀ ਹੈ, ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ, ਉਹਨਾਂ ਦੇ ਐਮਐਲਏ ਦੇ ਉੱਤੇ, ਉਹਨਾਂ ਦੇ ਮੰਤਰੀਆਂ ਦੇ ਉੱਤੇ ਵੀ ਅਨੇਕਾਂ ਸਵਾਲ ਖੜੇ ਹੋ ਰਹੇ ਨੇ। ਇਹ ਵੀ ਜਾਂਚ ਦੇ ਵਿਸ਼ੇ ਨੇ। ਪਰ ਅੱਜ ਦੀ ਸਿਆਸਤ ਦੇ ਵਿੱਚ ਜੋ ਕੁਝ ਨਸ਼ੇ ਦੇ ਉੱਤੇ ਰਾਜਨੀਤੀ ਮੱਘ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਉਹਦੇ ਬਦਲਾਖੋਰੀ ਨੂੰ ਲੈ ਕੇ ਜਾਂ ਕੁਝ ਜੋ ਕੁਝ ਹੋਰ ਚੱਲ ਰਿਹਾ, ਉਸ ਬਾਬਤ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕਿਹੋ ਜਿਹਾ ਮੋੜ ਆਵੇਗਾ, ਉਸ ਬਾਬਤ ਤੁਹਾਡੇ ਕੀ ਵਿਚਾਰ ਨੇ? ਕੀ ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਰਵਨੀਤ ਬਿੱਟੂ ਹੋਰਾਂ ਦੇ ਜਿਹੜੇ ਹੁਣ ਵਾਲੇ ਬਿਆਨ ਸਹੀ ਨੇ ਜਾਂ ਜਿਹੜੇ ਪਹਿਲਾਂ ਬਿਆਨ ਦਿੱਤੇ ਜਾਂਦੇ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਜਾਂ ਫਿਰ ਉਹ ਬਿਆਨ ਸਹੀ ਸੀ? ਕੀ ਕੁਝ ਤੁਹਾਡੇ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।